ਆਵਾਜ਼ ਤਾਂ ਹੀ ਆਊਗੀ।
ਮੈਡਮ, ਅੱਜ ਕਿਹੜੇ ਕਿਹੜੇ ਮਸਲੇ ਜਿਹਨਾਂ ਦਾ ਹੱਲ ਕੱਢਿਆ ਗਿਆ ਮੌਕੇ ਤੇ?
ਤੁਸੀਂ ਵੀ ਉਦੋਂ ਦੀ ਬੈਠੇ ਹੋ ਜੀ ਜਦੋਂ ਦਾ ਇਹ ਮੇਰੇ ਖਿਆਲ 'ਚ ਦੁਪਹਿਰ ਦਾ ਅਸੀਂ ਸ਼ੁਰੂ ਕੀਤਾ ਸੀ, ਹੁਣ ਸ਼ਾਮ ਦੇ 6 ਵਜਣ ਵਾਲੇ ਨੇ। ਸੋ ਬਹੁਤ ਸਾਰੇ ਮਸਲੇ ਨੇ ਜਿਹੜੇ ਲੋਕਾਂ ਨੇ ਦੱਸੇ ਆ। ਸਾਰੇ ਪ੍ਰਸ਼ਾਸਨ ਸਮੇਤ ਉਹਨਾਂ ਦਾ ਜਿਹੜਾ ਸੇਵਾ ਸਮਾਗਮ ਅੱਜ ਅਸੀਂ ਕੀਤਾ ਤੇ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਅੱਜ ਲੋਕਾਂ ਨੂੰ ਇਸ ਚੀਜ਼ ਦੀ ਖੁਸ਼ੀ ਹੋਈ ਤੇ ਇਫੈਕਟਿਵ ਵੀ ਰਿਹਾ, ਅੱਗੇ ਜਿਹੜੇ ਇਹ ਅਸੀਂ ਸੇਵਾ ਸਮਾਗਮ ਹੈ ਸਮੇਂ-ਸਮੇਂ ਸਿਰ ਕਰਦੇ ਰਹਾਂਗੇ ਵੱਖ-ਵੱਖ ਏਰੀਏ ਦੇ ਵਿੱਚ, ਚਾਹੇ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਜਾਂ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ। ਪਰਸਨਲ ਲੈਵਲ ਉੱਤੇ ਹਰ ਇੱਕ ਦੀ ਜਿਹੜੀ ਸਮੱਸਿਆ ਉਹ ਸੁਣੀ ਹੈ।
ਮੈਡਮ, ਕਿੰਨੀਆਂ ਕੁ ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਜੀ, ਕਿੰਨਿਆਂ ਕੁ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਜੀ?
ਤੁਹਾਡੇ ਸਾਹਮਣੇ ਹੀ ਹੈ ਜੀ, ਤੁਹਾਡੇ ਸਾਹਮਣੇ ਹੀ ਹੋਇਆ ਕਿ ਲਗਭਗ ਸਾਰੀਆਂ ਸਮੱਸਿਆਵਾਂ ਟਾਈਮ ਬਾਉਂਡ ਕੀਤੀਆਂ ਨੇ ਵੱਖ-ਵੱਖ ਅਫਸਰਾਂ ਨੂੰ ਕਿ ਇੰਨੇ ਸਮੇਂ ਦੇ ਵਿੱਚ ਆ ਸਾਰੀਆਂ ਸਮੱਸਿਆਵਾਂ ਹੱਲ ਕਰਕੇ ਦੇਣੀਆਂ ਨੇ। ਬਹੁਤ ਸਾਰੀਆਂ ਦਾ ਹੱਲ ਹੋਇਆ।
ਤੇ ਲਾਂਡਰਾਂ ਰੋਡ ਦੇ ਉੱਤੇ ਜਿਹੜਾ ਹੈ ਸੀਵਰੇਜ ਦੇ ਪਾਣੀ ਨੂੰ ਲੈ ਕੇ ਜਿਹੜੀ ਸੜਕ ਵੀ ਜਿਹੜੀ ਹੈ ਟੁੱਟ ਚੁੱਕੀ ਹੈ ਜੀ, ਲੋਕ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ, ਉਹਦਾ ਹੱਲ ਕਦੋਂ ਤੱਕ ਹੋ ਜਾਏਗਾ ਜੀ?
ਜਲਦੀ ਹੋ ਜਾਣਾ।
ਮੈਡਮ, ਤੁਸੀਂ ਦੇਖਿਆ ਵੀ ਜ਼ਿਆਦਾਤਰ ਸੀਵਰੇਜ ਦਾ ਹੀ ਰੌਲਾ ਪਿਆ ਹੈ ਤੇ ਕਮੇਟੀ ਕੋਲ ਪੈਸਾ ਵੀ ਲਗਭਗ 180 ਕਰੋੜ ਜੋ ਸੁਣਨੇ ਚ ਆ ਰਿਹਾ, ਉਹ ਲੱਗ ਕਿਉਂ ਨਹੀਂ ਰਿਹਾ? ਉੱਥੇ ਦਿੱਕਤ ਕਿੱਥੇ ਆ ਰਹੀ?
ਨਹੀਂ, ਪੈਸਾ ਤਾਂ ਜਿਹੜਾ ਦੇਖੋ ਆਪਣੇ ਐਸਟੀਪੀ ਪਾਸ ਹੋਏ ਨੇ, ਉਹ ਤਾਂ ਖੁਦੀ ਮਾਜਰੇ ਵਾਲਾ ਤਾਂ ਲਗਭਗ ਕੰਮ ਚੱਲ ਰਿਹਾ, ਸੋ ਉਹਨੂੰ ਇੱਕ ਸਾਲ ਲੱਗੂਗਾ। ਜਗ੍ਹਾ ਜਗ੍ਹਾ ਤੋਂ ਕਈ ਥਾਵਾਂ ਤੋਂ ਪੱਟਿਆ ਵੀ ਹੋਇਆ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ ਤੇ ਇਹਦਾ ਮਸਲੇ ਦਾ ਸਾਰੇ ਦਾ ਹੱਲ ਹੋ ਜਾਣਾ ਹੈ, ਥੋੜਾ ਸਮਾਂ ਲੱਗੂਗਾ। ਸੀਵਰੇਜ ਦੀਆਂ ਵੱਡੀਆਂ ਪਾਈਪਾਂ ਹੁਣ ਪੈ ਰਹੀਆਂ ਨੇ, ਚਾਹੇ ਕਜੌਲੀ ਵਾਟਰ ਆ ਉਹਦਾ ਵੀ ਟੈਂਡਰ ਲੱਗ ਚੁੱਕਿਆ। ਕਜੌਲੀ ਵਾਟਰ ਵੀ ਜਲਦੀ ਜਿਹੜਾ ਉਹਦੀਆਂ ਸਾਰੀਆਂ ਨਹਿਰੀ ਪਾਣੀ ਖਰੜ ਨੂੰ ਮਿਲ ਜਾਣਾ, ਪਰਮਾਨੈਂਟ ਪੀਣ ਵਾਲੇ ਪਾਣੀ ਦੀ ਸਮੱਸਿਆ ਖਤਮ ਹੋ ਜਾਣੀ ਹੈ। ਐਸਟੀਪੀ ਨੂੰ ਇੱਕ ਸਾਲ ਤਾਂ ਲੱਗੂਗਾ ਜੀ, ਏਡਾ ਵੱਡਾ ਪ੍ਰੋਜੈਕਟ ਆ ਹੁਣ। ਤੇ ਸਾਰੇ ਪ੍ਰੋਜੈਕਟਸ ਆ ਜਿਹੜੇ ਲੂਪ 'ਚ ਨੇ ਤੇ ਮੈਂ ਵਧਾਈ ਦਿੰਦੀ ਹਾਂ ਵੀ ਕਜੌਲੀ ਵਾਟਰ ਦੇ ਵੀ ਜਿਹੜੇ ਟੈਂਡਰ ਲੱਗ ਗਏ ਆ ਤੇ ਇਹ ਸਾਰੀਆਂ ਦੇ ਨਾਲ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਦੂਰ ਹੋ ਜਾਣਗੀਆਂ। ਬਾਕੀ ਇਦਾਂ ਦੇ ਅਸੀਂ ਪ੍ਰੋਗਰਾਮ ਕਰਦੇ ਰਹਾਂਗੇ।
ਤੇ ਅੱਜ ਕਈ ਸਪੋਰਟਸ ਕਲੱਬਾਂ ਨੂੰ ਵੀ ਜਿਹੜੇ ਨੇ ਪੈਸੇ ਦਿੱਤੇ ਗਏ ਨੇ, ਸਿਲਾਈ ਮਸ਼ੀਨਾਂ ਵੀ ਦਿੱਤੀਆਂ ਗਈਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਜਿੱਥੇ ਪ੍ਰਮਾਤਮਾ ਸੇਵਾ ਲਾਉਂਦਾ ਜੀ, ਕਰੀ ਜਾਂਦੇ।
ਤੇ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਨਸ਼ੇ ਦਾ ਜਿਹੜਾ ਹੈ ਤੁਹਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਨੌਜਵਾਨ ਸਿਆਣੇ ਨੇ ਜੀ, ਨੌਜਵਾਨਾਂ ਨੂੰ ਸਹੀ ਮੁੱਦੇ ਤੇ ਸਹੀ ਸਮੇਂ ਗੱਲ ਕਰਨੀ ਚਾਹੀਦੀ ਹੈ। ਸੋਚ ਸਾਫ਼ ਰੱਖੋ, ਪਰਮਾਤਮਾ ਨਾਲ ਜੁੜ ਕੇ ਰਹੋ ਤੇ ਚੰਗੇ ਸਿਆਸਤਦਾਨਾਂ ਨੂੰ ਚੁਣਦੇ ਰਹੋ। ਸਮਾਂ ਸਿਸਟਮ।
ਮੈਡਮ, ਮੇਰਾ ਤਾਂ ਸਵਾਲ ਇਹ ਸੀਗਾ ਵੀ ਪੈਸਾ ਕਮੇਟੀ ਕੋਲ ਹੈਗਾ ਤੇ ਦਿੱਕਤ ਕਿੱਥੇ ਆ ਰਹੀ, ਲੱਗ ਕਿਉਂ ਨਹੀਂ ਰਿਹਾ?
ਦੇਖੋ, ਜਿਹੜਾ ਕਮੇਟੀ ਕੋਲ ਪੈਸਾ ਪਿਆ ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜਿਹੜਾ ਐਸਟੀਪੀ ਦੇ ਪੈਸੇ ਆਏ ਨੇ ਉੱਪਰੋਂ ਵੀ ਆਏ ਨੇ, ਸੀਵਰੇਜ ਬੋਰਡ ਨੇ ਦਿੱਤੇ ਨੇ। ਜਿਹੜਾ ਸਾਡੀ ਕਮੇਟੀ ਕੋਲ 200 ਕਰੋੜ ਰੁਪਏ ਦੇ ਲਗਭਗ ਪਿਆ ਹੈ ਤੇ ਮੈਂ ਅੱਜ ਹੀ ਇਹੀ ਤੁਹਾਡੇ ਸਾਹਮਣੇ ਅਫਸਰਾਂ ਨਾਲ ਗੱਲ ਕੀਤੀ ਹੈ ਵੀ ਸਾਡੇ ਕੋਲ ਪੈਸੇ ਦੀ ਕਮੀ ਨਹੀਂ ਹੈ, ਨਾ ਕਿਤੋਂ ਅਸੀਂ ਜਾ ਕੇ ਲੈ ਕੇ ਆਉਣਾ। ਤੇ ਇਸ ਚੀਜ਼ ਨੂੰ ਅੱਛਾ ਜਿਹੜਾ ਕੁਆਲਿਟੀ ਸਿਸਟਮ ਹੈ, ਵਧੀਆ ਸਿਸਟਮ ਇਨਫਰਾਸਟ੍ਰਕਚਰ ਹੈ ਦੇਣਾ ਹੈ। ਇਹਨਾਂ ਨੂੰ ਅੱਜ ਟਾਈਮ ਬਾਉਂਡ ਕੀਤਾ ਸਾਰਿਆਂ ਨੂੰ ਕੰਮਾਂ ਨੂੰ ਦੇ ਕੇ, ਕਿਉਂਕਿ ਹਾਲੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਆਦਤਾਂ ਨੇ ਘੱਟ ਕੰਮ ਕਰਨ ਦੀਆਂ, ਸਲੋ ਕੰਮ ਕਰਨ ਦੀਆਂ, ਹੌਲੀ ਹੌਲੀ ਖਤਮ ਹੋ ਜਾਣਗੀਆਂ। ਬਟ ਅੱਜ ਬਹੁਤ ਸਾਰੇ ਕੰਮਾਂ 'ਚ ਇਹਨਾਂ ਨੂੰ ਟਾਈਮ ਬਾਉਂਡ ਕੀਤਾ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਸਾਰਥਕ ਸਿੱਟੇ ਨੇ ਇਹਦੇ ਨਿਕਲਣੇ ਨੇ। ਬਾਕੀ ਲੱਗੇ ਹੋਏ ਆ, ਮਿਹਨਤ ਕਰਦੇ ਰਹੋ ਤਾਂ ਸਾਰੇ ਕੰਮ ਹੋ ਹੀ ਜਾਂਦੇ ਆ ਜੀ।
ਮੈਡਮ।